ਪ੍ਰਧਾਨ ਜੀ, ਦੱਸ ਦਿਓ ਜਾਣਕਾਰੀ ਥੋੜ੍ਹੀ ਜਿਹੀ ਇਹ ਕੇਕ ਬਾਰੇ।
ਹਾਂ, ਜਿਵੇਂ ਵੀਰ ਨੇ ਦੱਸਿਆ ਵੀ ਜਿਹੜਾ ਆਪਣੇ ਬੱਚੇ ਦੇ ਜਨਮ ਦਿਨ ਤੇ ਦਸ ਅਗਸਤ ਨੂੰ ਜਿਹੜਾ ਕੇਕ ਖੜਿਆ ਸੀ ਤੇ ਉਹ ਮਤਲਬ ਖਰਾਬ ਨਿਕਲਿਆ, ਘਟੀਆ ਨਿਕਲਿਆ, ਖਾਣ ਦੇ ਯੋਗ ਨਹੀਂ ਸੀ। ਜਦੋਂ ਇਹ ਵਾਪਸ ਕਰਨ ਗਏ ਆ ਤੇ ਉਹਨਾਂ ਨੇ ਮਤਲਬ ਅੱਗੋਂ ਨਾ ਨੁੱਕਰ ਕੀਤੀ ਆ ਤੇ ਉਲਟਾ ਉਹ ਕਹਿੰਦੇ ਆ ਵੀ ਕੋਈ ਬੰਦਾ ਜਾਂ ਤੁਹਾਡਾ ਕੋਈ ਜੀਅ ਮਰਿਆ ਤਾਂ ਨਹੀਂ ਅਜੇ, ਮਤਲਬ ਇੱਦਾਂ ਦੀ ਉਹਨਾਂ ਦੀ ਮਤਲਬ ਆਸ ਸੀ। ਇਸ ਕਰਕੇ ਸਾਡੀ ਮਤਲਬ ਬੇਨਤੀ ਆ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਇੱਥੇ ਵਿਦੇਸ਼ੀ ਜਿਹੜੇ ਆ ਉਹ ਬਣਿਆ ਬਣਾਤਾ ਮਾਲ ਪਤਾ ਨਹੀਂ ਕਦੋਂ ਦਾ ਬਣਿਆ ਵਾ, ਉਹ ਸਾਨੂੰ ਮਤਲਬ ਪਰੋਸ ਰਹੇ ਆ ਤੇ ਉਹਦੀ ਗਿਣਤੀ ਹੋਰ ਆਉਣ ਵਾਲੇ ਸਮੇਂ 'ਚ ਵਧੂ। ਉਹਦੇ ਵਿੱਚ ਇਹੋ ਹੀ ਕੇਕ, ਬ੍ਰੈਡ, ਦੂਜਾ ਅਟਰ ਪਟਰ ਜੋ ਵੀ ਆ ਉਹ ਬਣਿਆ ਬਣਾਤਾ ਆ ਰਿਹਾ। ਆਪਾਂ ਜਿਹੜੀ ਰੋਟੀ ਖਾਂਦੇ ਆ ਉਹ ਜੇ ਰਾਤ ਦੀ ਰੋਟੀ ਦਿਨੇ ਆਪਾਂ ਖਾਈਏ ਤਾਂ ਉਹ ਮੁਸ਼ਕ ਮਾਰ ਜਾਂਦੀ ਆ। ਇਹ ਸਮਾਨ ਜਿਹੜਾ ਪਤਾ ਨਹੀਂ ਕਦੋਂ ਦਾ ਇਹਨਾਂ ਨੇ ਦਵਾਈਆਂ ਲਾ ਲਾ ਕੇ ਬਣਾਇਆ ਹੁੰਦਾ, ਇਸ ਕਰਕੇ ਉਹ ਖਾਣ ਦੇ ਯੋਗ ਨਹੀਂ ਆ। ਸਾਡੀ ਪੰਜਾਬ ਸਰਕਾਰ ਤੋਂ ਤੇ ਇੱਥੇ ਸਿਹਤ ਮਹਿਕਮੇ ਤੋਂ, ਖਾਸ ਤੌਰ ਤੇ ਐਸ ਐਮ ਓ ਫਤਿਹਗੜ ਚੂੜੀਆਂ ਤੋਂ ਮੰਗ ਆ ਕਿ ਇਹੋ ਜਿਹੇ ਜਿਹੜੇ ਘਟੀਆ ਸਮਾਨ ਵੇਚਣ ਵਾਲੇ ਆ, ਬੇਕਰੀ ਵਾਲੇ ਆ, ਸਵੀਟ ਸ਼ਾਪ ਵਾਲੇ ਆ, ਵੀ ਉਹਨਾਂ ਦੀ ਸਮਾਨ ਦੀ ਚੈਕਿੰਗ ਜਿਹੜੀ ਆ ਘੱਟੋ ਘੱਟ ਸਮੇਂ ਅਨੁਸਾਰ ਹੋਣੀ ਚਾਹੀਦੀ ਆ। ਉਹਨਾਂ ਚੀਜ਼ਾਂ ਦਾ ਜਿਹੜਾ ਵੇਖਿਆ ਜਾਵੇ ਵੀ ਡੇਟ ਹੈਗੀ ਆ ਕਿਵੇਂ ਆ। ਅੱਜ ਉਹ ਬੱਚੇ ਨੇ ਜੇ ਵੇਖ ਲਿਆ, ਜੇ ਬੱਚੇ ਸਿਆਣਾ ਬੰਦਾ ਨਾ ਲਾਗੇ ਹੁੰਦਾ ਤਾਂ ਬੱਚੇ ਖਾ ਜਾਂਦੇ ਆ ਕਿਸੇ ਵੇਲੇ, ਤੇ ਇਹਦੇ ਨਾਲ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵਾਪਰੀਆਂ ਹੋਈਆਂ ਨੇ। ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਸਰਕਾਰ ਕੋਲ ਵੀ ਇਹੋ ਜਿਹੇ ਜਿਹੜਾ ਘਟੀਆ ਸਮਾਨ ਵੇਚਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਅੱਜ ਅਸੀਂ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਾਸ ਕੀਤਾ ਕਿ ਆਪਾਂ ਸਤਾਰਾਂ ਅਗਸਤ ਨੂੰ ਬਾਬਾ ਸਵੀਟ ਫਤਿਹਗੜ੍ਹ ਚੂੜੀਆਂ ਦੇ ਖਿਲਾਫ ਜਿਹੜਾ ਉਹ ਧਰਨਾ ਦੇਵਾਂਗੇ, ਜਿਹਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹ ਬਾਬਾ ਸਵੀਟ ਦੀ ਜ਼ਿੰਮੇਵਾਰੀ ਹੋਊਗੀ, ਇੱਥੋਂ ਦੇ ਪ੍ਰਸ਼ਾਸਨ ਦੀ ਹੋਊਗੀ। ਤੇ ਸਾਡੀ ਮੰਗ ਹੈ ਕਿ ਇਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅੱਗੇ ਤੋਂ ਕੋਈ ਵੀ ਸ਼ਹਿਰ ਦੇ ਵਿੱਚ ਘਟੀਆ ਸਮਾਨ ਜਿਹੜਾ ਨਾ ਵੇਚੇ। ਸਿਹਤ ਮਹਿਕਮਾ ਜਿਹੜਾ ਲਗਾਤਾਰ ਆਪਣੀ ਜਿਹੜੀ ਦੁਕਾਨਾਂ ਦੇ ਉੱਤੇ ਚੈਕਿੰਗ ਕਰੇ ਤਾਂ ਕਿ ਕਿਸੇ ਦੀ ਕੋਈ ਵੀ ਬੱਚਾ ਜਾਂ ਹੋਰ ਇਹੋ ਜਿਹਾ ਘਟੀਆ ਮਾਲ ਖਾ ਕੇ ਇੱਥੋਂ ਮਤਲਬ ਉਹਦੀ ਜਾਨ ਨਾ ਜਾਵੇ। ਇਸ ਕਰਕੇ ਸਾਡੀ ਬੇਨਤੀ ਆ ਸਾਰੇ ਲੋਕਾਂ ਨੂੰ ਵੀ ਸਤਾਰਾਂ ਤਰੀਕ ਨੂੰ ਵੱਡੀ ਪੱਧਰ ਤੇ ਪਰਿਵਾਰਾਂ ਸਮੇਤ ਆਪਾਂ ਉੱਥੇ ਜਿਹੜਾ ਰੋਸ ਧਰਨਾ ਦੇਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਫਤਿਹਗੜ੍ਹ ਚੂੜੀਆਂ ਦੇ ਵਿੱਚ ਕੋਈ ਵੀ ਘਟੀਆ ਇਹੋ ਜਿਹਾ ਕੇਕ, ਬ੍ਰੈਡ ਜਾਂ ਹੋਰ ਚੀਜ਼ਾਂ ਜਿਹੜੀਆਂ ਨਾ ਵੇਚੇ ਜਿਨ੍ਹਾਂ ਦੀਆਂ ਡੇਟਾਂ ਲੰਘੀਆਂ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਗਿਆਰਾਂ ਵਜੇ ਦਾ, ਸਤਾਰਾਂ ਤਰੀਕ ਗਿਆਰਾਂ ਵਜੇ ਦਾ ਟਾਈਮ, ਆਪਾਂ ਇਕੱਠੇ ਹੋਵਾਂਗੇ ਬਿਜਲੀ ਘਰ, ਉੱਥੋਂ ਫਿਰ ਅੱਗੇ ਆਪਾਂ ਚੱਲਾਂਗੇ।
ਹਾਂਜੀ।
ਧੰਨਵਾਦ ਜੀ।